ਅੱਜ ਫੇਰ ਖਾਲਸਾ ਫੌਜ ਜਿਹੜੀ ਕਿ ਆ ਰਸਤਿਆਂ ਦੀ ਸੇਵਾ ਕਰ ਰਹੀ ਹੈ। ਰਸਤਿਆਂ ਦੇ ਆਸੇ-ਪਾਸੇ ਆ ਬਾਥੂ ਜਾਂ ਬੇਲ ਬੂਟੀ ਆ ਸਾਡੇ ਮਿਸਤਰੀ ਆ ਸਾਰੇ ਸਿੰਘ ਸੰਗਤ ਜੀ ਸਾਡੇ ਨਾਲ ਸਾਰੇ ਰਸਤਿਆਂ ਵਾਲੇ ਕਹਿ ਕਹਿ ਤਾਂ ਲੰਘ ਜਾਂਦੇ ਆ, ਬਹੁਤ ਵਧੀਆ ਬਹੁਤ ਵਧੀਆ, ਧੰਨਵਾਦ ਤੁਹਾਡਾ, ਪਰ ਕੋਈ ਨਾਲ ਨਹੀਂ ਲੱਗਦਾ।
ਧੰਨਵਾਦ ਜੀ, ਧੰਨਵਾਦ।
ਇਹ ਨਾਲ ਉਪਰਾਲਾ ਸਾਨੂੰ ਹੀ ਕਰਨਾ ਪੈਂਦਾ। ਸੰਗਤ ਨੂੰ ਵੀ ਬੇਨਤੀ ਹੈ, ਵੱਧ ਤੋਂ ਵੱਧ ਜਦੋਂ ਸੇਵਾ ਚੱਲਦੀ ਹੋਵੇ ਵਿੱਚ ਹਿੱਸਾ ਜ਼ਰੂਰ ਪਾ ਕੇ ਜਾਇਆ ਕਰੋ, ਨਹੀਂ ਫਿਰ ਸਾਨੂੰ ਚਾਹ ਪਾਣੀ ਦਾ ਕੋਈ ਮਾਲ ਪੱਤਾ ਹੋਰ ਛਕਾ ਲਿਆ ਕਰੋ।
ਸਬਸਕ੍ਰਾਈਬ ਕਰਿਆ ਕਰੋ ਜੀ,
ਸਾਰੀ ਸੇਵਾ ਬਾਬਾ ਜੀ ਦੀ ਰਹਿਨਮਾਈ ਹੇਠ ਹੋ ਰਹੀ ਹੈ।
ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਜੀ, ਲਾਈਕ ਸ਼ੇਅਰ।
ਆਹ ਜਿਹੜੇ ਆਸੇ ਪਾਸੇ ਖਰਾਬ ਹੋ ਰਿਹਾ ਹੈ, ਰਸਤੇ ਖਰਾਬ ਹੋ ਜਾਂਦੇ ਆ। ਆਹ ਖੇਤਾਂ ਵਾਲੇ ਵੀਰ ਵੀ ਨਹੀਂ ਸਾਡੀ ਮਦਦ ਕਰਦੇ, ਮਾੜੀ ਮੋਟੀ ਸਹਿਯੋਗ ਨਹੀਂ ਦਿੰਦੇ। ਇਹਨਾਂ ਨੂੰ ਵੀ ਬੇਨਤੀ ਹੈ ਵੀ ਇਹ ਵੀ ਸਾਡੇ ਨਾਲ ਲੱਗਿਆ ਕਰਨਗੇ। ਜਿਹੜੇ ਵੀਰ ਵੀਡੀਓ ਦੇਖਦੇ ਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲ ਜਾਂਦਾ, ਸਾਨੂੰ ਹੋਰ ਉਤਸ਼ਾਹ ਵਧ ਜਾਂਦਾ ਸਾਡਾ ਵੀ ਅਸੀਂ ਸੇਵਾ ਹੋਰ ਵੱਧ ਜ਼ਰੂਰ ਕਰਾਂਗੇ। ਜੇ ਸਾਨੂੰ ਲਾਈਕ ਕਮੈਂਟ ਜਾਂ ਕੋਈ ਸ਼ੇਅਰ ਕਰਦਾ, ਸਾਡਾ ਉਹਦੇ ਨਾਲ ਹੌਸਲਾ ਵਧ ਜਾਂਦਾ, ਅਸੀਂ ਫਿਰ ਹੋਰ ਜ਼ਿਆਦਾ ਸੇਵਾ ਕਰਦੇ ਹਾਂ। ਸਾਨੂੰ ਕੋਈ ਲਾਲਚ ਨਹੀਂ ਹੈਗਾ, ਸਾਨੂੰ ਆਪਦੀ ਸੇਵਾ ਤੱਕ ਆ ਵੀ ਸਾਡਾ ਜੀਵਨ ਆ ਜਿਹੜਾ ਸਫਲ ਹੋ ਜਾਵੇ, ਵੱਧ ਤੋਂ ਵੱਧ ਸੰਗਤ ਸਾਡੇ ਨਾਲ ਜੁੜ ਜਾਵੇ, ਗੁਰੂ ਘਰ ਨਾਲ ਜੁੜੇ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਆ ਸਾਰੇ ਨਿੱਕੇ ਨਿੱਕੇ ਭੁਜੰਗੀ ਸਿੰਘ ਸਾਡੇ ਕੋਲੇ ਫਰੀ ਵਿੱਦਿਆ, ਸਕੂਲੀ ਵਿੱਦਿਆ, ਸ਼ਾਸਤਰ ਵਿੱਦਿਆ, ਸੰਗੀਤ ਵਿੱਦਿਆ ਸਭ ਕੁਛ ਫਰੀ ਚੱਲਦਾ ਜੀ।
ਪੂਰੀ ਗ੍ਰੰਥ ਰੱਬ ਨੇ ਸਵਾਰ ਕੇ,
ਬਸ ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਸੀਂ ਵੀ ਸੰਗਤ ਦੀ ਸਹਿਯੋਗ ਕਰਿਆ ਕਰੋ ਸਾਡਾ।
ਰੱਬ ਨੇ ਸਵਾਰ ਕੇ।